ਮੈਂ ਗੱਪ ਮਾਰ ਦੇਵਾਂ ਵੀ ਤੇ ਦਿਹਾੜੀ ਉੱਡਣ ਲੱਗ ਪੂ ਜੇ ਇੰਨਾ। ਆਹੀ ਕੁਛ ਕਰੀਏ, ਤੁਹਾਨੂੰ ਕੁਛ ਦੱਸੀਏ ਨਾ, ਜੋ ਆਪਾਂ ਕਰਦੇ ਆਂ ਉਹ ਸਭ ਕੁਝ ਦੱਸਾਂਗੇ ਇਹਦੇ ਵਿੱਚ। ਢੱਕ ਦੇਣਾ, ਜਿਹੜੀ ਇਹਦੀ ਭਾਫ ਭੂਫ ਜਿਹੀ ਆ ਬਾਹਰ ਨਾ ਜਾਵੇ, ਹੈ ਨਾ। ਉਬਾਲਣਾ ਨਹੀਂ ਹੈਗਾ, ਨਹੀਂ ਤਾਂ ਤਸੀਰ ਇਹਦੀ ਗਰਮ ਹੋ ਜਾਣੀ ਆ। ਤੇ ਜਿਸ ਬਾਈ ਨੇ ਕਮੈਂਟ ਕੀਤਾ ਸੀਗਾ, ਉਹ ਬਾਈ ਦਾ ਨਾਂ ਸੀਗਾ ਹਰਮਨ ਸਿੱਧੂ। ਤੇ ਜਿਹੜੇ ਵੀ ਬਾਈ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰਨਗੇ, ਆਪਾਂ ਵੀਡੀਓ 'ਚ ਉਹਨਾਂ ਦਾ ਨਾਂ ਲਿਆ ਕਰਾਂਗੇ। ਤੇ ਹਾਂਜੀ, ਚੜ੍ਹਦੇ ਤੇ ਲਹਿੰਦੇ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਤੇ ਲਵ you ਆ ਭਰਾਵਾਂ ਨੂੰ ਜਿਹੜੇ ਭਰਾ ਸਪੋਰਟ ਕਰਦੇ ਆ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਹੋਰ ਕਿਸ ਨੁਕਤੇ ਤੇ ਆਪਾਂ ਬਣਾਈਏ। ਨੁਕਤੇ ਵੀ ਇੱਦਾਂ ਵਲੌਗ ਦੇ ਵਿੱਚ ਹੀ ਹੁਣ ਆਪਾਂ ਪਾਇਆ ਕਰਾਂਗੇ ਤੇ ਡੇਲੀ ਵਲੌਗ ਆਊਗਾ, ਕੋਈ ਨਾਗਾ ਨਹੀਂ ਪੈਂਦਾ। ਵਧੀਆ ਵਲੌਗ ਆਉਣਗੇ ਹੁਣ ਆਪਾਂ ਜਿੱਦਾਂ ਜਿੱਦਾਂ ਕੱਢਾਂਗੇ। ਆਪਣੇ ਨਾਲ ਸ਼ੀਲਾ ਜਿਹੜਾ ਆਪਣੇ ਨਾਲ ਪਹਿਲਾਂ ਬਾਜ਼ੀਆਂ ਛੱਡਦਾ ਹੁੰਦਾ ਸੀ, ਉਹ ਵੀ ਮੁੰਡਾ ਆਪਣੇ ਨਾਲ ਆ ਜਾਣਾ ਤੇ ਡੇਲੀ ਵਲੌਗ ਇਸ ਵਲੌਗ ਦੇ ਵਿੱਚ ਵੀ ਆਊਗਾ ਉਹ। ਤੇ ਦੋ ਜਣੇ ਆਪਾਂ ਵਧੀਆ ਵਲੌਗ ਬਣਾਇਆ ਕਰਾਂਗੇ, ਵਧੀਆ ਗੱਲਾਂ ਤੁਹਾਨੂੰ ਦੱਸਿਆ ਕਰਾਂਗੇ ਵੀ ਜਿਹੜੀਆਂ ਤੁਹਾਡੇ ਕੰਮ ਵੀ ਆਊਗੀਆਂ। ਵੀਡੀਓ ਦੇਖਣ ਤੇ ਤੁਹਾਡਾ ਟਾਈਮ ਖਰਾਬ ਨਹੀਂ ਹੋਇਆ ਕਰੂਗਾ, ਕੁਛ ਨਾ ਕੁਛ ਫਾਇਦਾ ਹੀ ਹੋਊਗਾ। ਤੇ ਆ ਜਾਓ ਫਿਰ ਬਾਬਿਓ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਤੇ ਬੱਚੇ ਆਪਾਂ ਜਿਹੜੇ ਪੱਟੇ ਆ, ਜ਼ਿਆਦਾ ਟੁੰਡ ਮੁੰਡ ਕੀਤੇ ਥੱਲੇ ਹੀ ਆ, ਹਨਾ, ਐਡਾ ਕੋਈ ਨੁਕਸਾਨ ਨਹੀਂ ਇਹਦਾ। ਤੇ ਆਪਾਂ ਡੱਕ ਦੇਣੇ, ਘੰਟਾ ਕੁ ਧੁੱਪ ਲਵਾਉਣੀ ਆ। ਤੇ ਬਾਕੀ ਜਿਹੜੇ 10 ਪਰ ਸਾਫ਼ ਹੋ ਗਏ ਆ, ਆਹ ਬੱਚੇ ਆਪਾਂ ਛਤਰੀਆਂ ਤੇ ਬੈਠੇ ਹੋਏ ਆ, ਹਨਾ। ਇਹਦੇ ਨਾਲ ਨਾਲੇ ਤਾਂ ਪੱਕੇ ਹੋ ਜਾਣਗੇ ਡੇਲੀ ਕੱਢਣ ਨਾਲ, ਘੰਟਾ ਕੁ ਕੱਢਾਂਗੇ, ਬਾਅਦ ਚ ਆਪਾਂ Kabootar ਉੱਡਣ ਵਾਲੇ ਛੱਡ ਦਿਆਂਗੇ, ਹਨਾ, ਜਿਹੜੀਆਂ ਮਾਦੀਆਂ ਆਪਾਂ ਡੋਨੇ ਆ। ਤੇ ਆ ਜਾਓ ਫਿਰ ਬਾਬਿਓ, ਕਰੀਏ ਸ਼ੁਰੂ ਵੀਡੀਓ ਤੇ ਮਿਲਦੇ ਆ, ਜੁੜੇ ਰਹੋ ਨਾਲ। ਅੱਜ ਆਪਾਂ ਸਾਰੀ ਵੀਡੀਓ ਮਤਲਬ ਮਿੱਟੀ ਮੁੱਟੀ ਫੇਰਾਂਗੇ, ਵਿੱਚ ਮਿੱਟੀ ਦੇ ਕੀ ਪਾਉਣਾ ਵੀ ਜਿਹਦੇ ਨਾਲ ਵਿੱਚ ਕੀੜੇ ਨਹੀਂ ਪੈਂਦੇ, ਉਹ ਸਾਰੀਆਂ ਮਤਲਬ ਚੀਜ਼ਾਂ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ। ਜਿਹੜੇ ਤੇ ਚਲੋ ਪੁਰਾਣੇ ਖਿਡਾਰੀ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ, ਜਿਹੜੇ ਚਲੋ ਨਵੇਂ ਖਿਡਾਰੀ ਜਿਹਨਾਂ ਨੂੰ ਨਹੀਂ ਪਤਾ, ਉਹਨਾਂ ਦੇ ਕੰਮ ਦੀ ਫੁੱਲ ਵੀਡੀਓ ਹੋਊਗੀ। ਆਇਓ ਫਿਰ। ਚਲੋ Kabootar ਆਪਾਂ ਕੱਢ ਕੇ ਜਿਹੜੇ Kabootar ਸੀ ਡੱਕ ਤੇ, ਤੇ ਆ ਗਿਆ ਸ਼ੀਲਾ ਵੀ, ਤੇ ਲੱਗੇ ਆ ਛੱਡਣ ਬੱਚੇ। ਛੱਡ ਦੇ ਵੀ। ਹੌਲੀ ਹੌਲੀ ਕਰਕੇ ਸਾਰੇ ਛੱਡਦੇ ਆ। ਹਜੇ ਜ਼ਿਆਦਾ ਤਾਂ ਨਹੀਂ ਕੱਢੇ, ਕੱਢੇ ਤਾਂ ਹਜੇ ਆਪਾਂ ਛੇ ਕੁ ਹੀ ਆ, ਅੱਠ ਕੱਢੇ ਸੀ, ਦੋ ਬਹਿਰੀ ਲੈ ਗਈ ਆ ਤੇ ਦੋ ਆ ਫਿਰਦੀਆਂ ਆ, ਤੇ ਬਾਕੀ ਚਾਰ ਹੋਰ ਛੱਡਦੇ ਆ। ਆਹ ਗਈ ਡੰਡਿਆਂ ਵਾਲੇ ਦੀ ਭੈਣ। ਇਹ ਸਾਲੀ ਗੰਦੀ ਔਲਾਦ, ਮਜ਼ਾ ਨਾ ਸਵਾਦ। ਨੀਲੀ ਮਾਂ ਆਪੇ ਡਾਇਰੈਕਟ ਆਉਂਦੀ ਬਾਹਰ ਨੂੰ। ਉਹ ਤੇਰੀ ਭੈਣ ਨੂੰ। ਹੁਣ ਇੱਥੋਂ ਫੜੀ ਨਹੀਂ ਜਾਣੀ ਜਦ ਤੱਕ ਇਹਨੇ ਜ਼ੋਰ ਲਵਾ ਜਾਣਾ। ਚੱਲ।
ਇਹਦੇ ਯਾਰ ਡੰਡਾ ਫੇਰੀਏ, ਇਹ ਸਾਲੀ ਬੜਾ ਸਤਾਉਂਦੀ ਆਪਾਂ ਨੂੰ। ਉੜਦੀ ਸਾਰਿਆਂ ਨਾਲੋਂ ਜ਼ਿਆਦਾ ਆ, ਪਰ ਚੱਸ ਕਰਦੀ ਬਾਹਰ ਅੰਦਰ ਖੁੱਡੇ 'ਚ ਵੜਨ ਨੂੰ। ਚੱਲ ਨੀਲੀ ਖੁੱਡੇ 'ਚ ਹੀ ਵਾੜ ਲਾ ਹੁਣ, ਇਹ ਇਦਾਂ ਫੜ ਨਹੀਂ ਹੋਣੀ। ਫੜ ਫੜ ਛਿੱਲੇ ਫੜ ਜਰਾ।
ਚੱਲ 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 ਅੰਦਰ।
ਹਾਂ ਦੇ ਖੁੰਝੇ 'ਚ ਇੱਥੇ ਹੀ ਆ, ਆ ਚੱਲ ਗਈ। ਝੰਬਲਾ ਹੁਣ ਇੱਥੇ ਹੀ। ਫੜ ਫੜ ਫੜ। ਹਾਂ, ਕੱਢ ਇਹਨੂੰ ਬਾਹਰ।
ਆ ਰਹਿ ਗਈ ਆ ਨੀਲੀ ਆਪਣੀ ਇੱਕ।
ਇਹ ਵੀ ਚੱਲੀ ਹੁਣ ਹੈ। ਛੱਡ ਦੇ। ਆ ਗਈ ਨੀਲੀ ਵੀ। ਆਹ ਦੇਖ ਜਿਹਦਾ ਦਿਹਾੜੀ ਲਾ ਕੇ ਆਈ। ਇਹ ਸਾਲੀ ਤੁਰਦੀ ਧੱਕੇ ਨਾਲ ਆ।
ਦੂਜੀ ਆਪਣੀ ਹੁਣ ਦੂਜਾ ਅੱਤਵਾਦੀ ਕਿੱਥੇ ਆ ਗਈ?
ਉਹ ਮੈਂ ਲਿਆਉਣਾ ਇੱਕ ਮਿੰਟ। ਕਿੱਧਰ ਗਈ?
ਅੱਛਾ, ਵਾਲੀ ਇਹ ਨਹੀਂ ਤੁਰਦੀ ਔਖੀ ਆ।
ਇਹ ਤੁਰਦੀ ਔਖੀ ਸਾਲੀ ਆ ਜਿਹੜੀ ਆਹ।
ਅੱਛਾ ਅੱਛਾ, ਇਹ ਕਿਹਦੀ ਆ ਮੈਂ?
ਜਿਹੜੀ 8:12 ਤੇ ਨਹੀਂ ਉਧਰ ਬੈਠੀ ਲਾਸਟ ਆ, ਉਹਦੀ ਭੈਣ ਆ ਸਕੀ ਇਹ। ਉਹ ਫੁੱਲ ਗਰਮੀ ਚ ਇੰਨਾ ਉੱਡੀਆਂ ਆ ਤੇ ਇਹਨੂੰ ਦੇਖ।
ਅਸੀਂ ਪਹਿਲੇ ਦਿਨ ਆਏ ਸੀ ਗੋਪੀ ਤੋਂ, ਅਸੀਂ ਪਹਿਲੇ ਦਿਨ ਆਏ ਸੀ ਇੱਧਰ Kabootar ਉਡਾਉਣ ਅੱਜ। ਸਿਆਲ ਦਾ ਕੰਮ ਹੀ ਕੀਤਾ, ਹੁਣ ਬਸ ਕੰਮ ਤੋਂ ਛੁੱਟੀਆਂ ਕਰ ਲਈਆਂ ਆ, ਹੁਣ ਬਸ ਕਬੂਤਰਾਂ ਦੁਆਲੇ ਹੀ ਆਪਾਂ ਵੀ।
ਅੱਜ ਇਹ ਕਹਿੰਦਾ ਖੁੱਡਿਆਂ 'ਚ ਵਾੜ। ਹੁਣ ਕਬੂਤਰਾਂ 'ਚ ਹੀ ਵੜਾਂਗੇ, ਐ ਕਾਲੇ ਪੀਲੇ ਹੋ ਜਾਣਾ ਹੁਣ।
ਹੋਰ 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 ਐਨ ਤਸੱਲੀ ਕਰਾਵਾਂਗੇ ਕਬੂਤਰਾਂ ਦੀ, ਆਪਣੀ ਤਸੱਲੀ ਹੋਊਗੀ।
ਲੈ ਲੋ ਜੀ ਬਾਬਿਓ,
ਉਹ ਵੀ ਬਣਾਉਣਾ ਇੱਕ ਮੋਜਰ ਤੋਂ ਹੀ ਬੱਚਾ, ਮੋਜਰ ਤੋਂ ਬੱਚਾ ਆਇਆ ਵੱਡਾ ਬਸ ਇੱਧਰ।
ਸ਼ਾਹ ਜੇ ਵੀ ਠੀਕ ਹੀ ਆ, ਲੱਗੇ ਆ ਵੀ ਛਤਰੀ ਧੋਣ ਤੇ ਲਿਬੜੀਆਂ ਬਹੁਤ ਹੀ ਕੱਪੜਾ। ਇਹਨੂੰ ਭੇ ਕੇ ਰੱਖਦੇ ਆ ਤੇ ਫਿਰ ਇਹਨੂੰ ਜਰਾ ਕੱਢਦੇ ਆ, ਦੇਖਦੇ ਆ।
ਇਹ ਮੋਜਰ ਤੋਂ ਹੀ ਆ, ਇਹ ਮੋਜਰ ਤੋਂ ਹੀ ਆ ਦੇਖੋ।
ਹਾਂ, ਆ ਰੰਗ ਚੈੱਕ ਕਰ ਲਓ ਤੇ ਧੋਣ ਤੋਂ ਬਾਅਦ ਦਿਖਾਉਣਾ ਇਹਨੂੰ। ਕੀ ਕਹਿਣਾ? ਮੋਜਰ ਦਾ ਹੋ ਗਿਆ ਸੀ
ਮੈਂ ਕਿਹਾ ਮੋਜਰ ਦਾ ਹੋ, ਮੋਜਰ ਦਾ ਬਿਠਾਉਣੇ ਵਾਲਾ ਆ।
ਸਹੀ। ਉਹ ਸ਼ਾਹ ਜੇ ਵੀ ਠੀਕ ਹੀ ਆ, ਉਹ ਸ਼ਾਹ ਜੇ ਵੀ ਠੀਕ ਆ, ਦੋਨੇ ਬਿਠਾਉਣ ਵਾਲੀ ਆ।
ਹੈਂ, ਬਿਠਾ ਮੋਜਰ ਦਾ ਬਿਠਾਉਣਾ ਤੇ ਕੱਢਾਂ ਬਾਹਰ।
ਆਹੋ, ਬਿਠਾ ਦਿੰਦੇ ਆ ਉਹ ਵੀ। ਕੱਢ ਲੇਗਾ?
ਉਹ ਲੈ ਦੱਸ
ਚੱਲ ਫੇਰ ਵੜ ਜਾ, ਵੜ ਜਾ। ਉੱਤੇ ਨੂੰ ਨਾ ਚੱਕਦੀ ਛੱਤ ਪੈਣ ਚ। ਆਂਡੇ ਵੀ ਚੱਕਦੀ ਸੀਲੇ ਆ ਜਿਹੜੇ ਦੇ।
ਕਿਹੜੇ ਮੋਜਰ ਦੇ ਆਪਣੀ ਬੱਚਾ ਹੋਣੀ ਕਾਲਾ ਜਿਹਾ ਵੀ ਕੱਢਦਾ ਫੇਰ।
ਆਹੋ,
ਕਬੂਤਰੀ ਚੱਕ ਦੇਣਾ, ਫੜ ਕਬੂਤਰੀ ਬਾਲਾ ਦੇ ਚ।
ਕਬੂਤਰੀ ਫੜਾ ਦੇ ਆ। ਲਓ ਵੀ ਬਾਬੇ, ਬੱਚੇ ਕੱਢਤੇ ਬਾਹਰ, ਚੈੱਕ ਕਰੋ ਯਾਰ। ਆ ਆਪਣਾ ਕਾਲਾ ਬੱਚਾ ਆ, ਇਹਦਾ ਭਰਾ ਹੀ ਆ ਤੇ ਇੱਕ ਬੱਚਾ ਆ, ਦੋ ਤਿੰਨ ਹੋਰ ਲਿਆ ਆ ਵੀ।
ਹਾਂ
ਛੱਡ ਦੇ ਯਾਰ ਇਹਨਾਂ ਨੂੰ ਵੀ। ਲਓ ਵੀ ਨਵੀਂ ਭਰਤੀ, ਪੁਰਾਣੇ ਹਜੇ ਕੱਢੇ ਨਹੀਂ ਤਾਂ ਨਵੀਂ ਭਰਤੀ ਫੇਰ ਸਟਾਰਟ ਹੋ ਗਈ ਹੈ।
ਕਿੰਨੇ ਆ ਸ਼ੀਲੇ?
ਆਹ ਬਾਕੀ ਤਾਂ ਛੋਟਾ ਲੱਗਦਾ ਆਹ ਪੁਰਜੇ ਜਿਹਾ ਕਿਹੜਾ ਆਹ ਛੋਟਾ ਆ, ਇਹ ਵੀ ਘੜੀ ਬਣਾਉਂਦੇ ਵੀ।
ਚੱਕ ਲਾ, ਚੱਕ ਲਾ ਇਹ ਵੀ। ਆਹੋ, ਲਿਆ ਚੱਲ ਕੋਈ। ਫੋਨ ਵੱਜਦਾ ਤੇਰਾ।
ਕੋਈ ਨੀ। ਦੋ ਆ।
ਚੱਕ। ਲੋ ਬਾਬਿਓ, ਸ਼ੀਲੇ ਨੂੰ ਪੈ ਗਿਆ ਕੰਮ ਤੇ ਉਹ ਚੱਲ ਗਿਆ ਥੋੜ੍ਹਾ ਜਿਹਾ ਘਰੇ। ਤੇ ਕਬੂਤਰ ਉੱਡਦਿਆਂ ਨੂੰ 11 ਵੱਜ ਗਏ ਆ। ਆਪਾਂ 7:30 ਉਡਾਏ ਸੀ। ਪੰਜ ਉੱਡਦੀਆਂ ਤੇ ਇੱਕ ਬਹਿ ਗਈ ਸੀਗੀ। ਉਹ ਤਾਂ ਉਦੋਂ ਹੀ ਬਹਿ ਗਈ ਸੀ ਕਬੂਤਰੀ, ਉੜੀ ਨਹੀਂ, ਜ਼ੋਰ ਲਾ ਹਟੇ। ਉਹਨੂੰ ਕੱਲ੍ਹ ਬੈਰੀ ਪਈ ਸੀ, ਉਹਦੇ ਕਰਕੇ ਚੱਕਰ ਪਿਆ। ਤੇ ਬਾਕੀ ਆਹ ਉੱਡਦੀਆਂ ਮਾਦੀਆਂ ਆਪਣੀਆਂ, ਇਹ ਆ ਚਾਰ ਤੇ ਪੰਜਵੀਂ ਵੀ ਇੱਥੇ ਹੀ ਹੋਣੀ ਆ। ਤੇ ਬਾਬੇ ਉਹ ਗੁੜ ਜਿਹੜਾ ਆਪਾਂ ਗੁੜ ਦਿੰਦੇ ਸੀ, ਆਹ ਹੁਣ ਲੱਭੀ ਡੱਬੀ, ਬੜਾ ਪੁਰਾਣਾ ਗੁੜ ਪਿਆ ਸੀ ਇਹ। ਤੇ ਡੱਬੀ ਦੀ ਹਾਲਤ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਇਹ ਵੀ ਗੁੜ ਬਹੁਤ ਘੈਂਟ ਆ। ਆਹ ਵਾਲਾ ਗੁੜ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ, ਦੇਖਦੇ ਆਂ ਇਸ ਵੀਡੀਓ 'ਚ ਜਾਂ ਅਗਲੀ ਵੀਡੀਓ 'ਚ ਜ਼ਰੂਰ ਕਰਾਂਗੇ। ਚੈਨਲ ਨੂੰ ਫੋਲੋ ਕਰ ਲਿਓ ਤਾਂ ਕਿ ਜਿਹੜੀਆਂ ਵੀਡੀਓ ਆਪਾਂ ਪਾਵਾਂਗੇ ਤੁਹਾਡੇ ਤੱਕ ਪਹੁੰਚ ਜਾਣ, ਹੈ ਨਾ, ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਤੇ ਇਹ ਵਾਲਾ ਗੁੜ ਪਾਵਾਂਗੇ ਬਾਬੇ, ਉਹ ਰਾਤ ਨੂੰ ਦੇ ਦਿਓ ਗੁੜ, ਠੀਕ ਆ। ਉੱਡ ਕੇ ਆਏ ਨੂੰ ਚਾਹੇ ਜਿੱਦਾਂ ਮਰਜ਼ੀ ਕਬੂਤਰ ਉੱਡ ਕੇ ਆਇਆ, ਜ਼ੋਰ ਲਾ ਕੇ ਆਇਆ ਨਾ, ਬਸ ਰਾਤ ਨੂੰ ਦੇਣਾ ਦਾਣੇ ਤੋਂ ਬਾਅਦ ਆਹ ਵਾਲਾ ਗੁੜ। ਇੱਕ ਤਾਂ ਕਬੂਤਰ ਰਾਤ ਨੂੰ ਦਾਣੇ ਖਿੱਚ ਜੂਗਾ, ਦੂਜੇ ਦਿਨ ਜੇ 11 ਵਜੇ ਬੈਠਾ, ਦੂਜੇ ਦਿਨ 1 ਵਜੇ ਕਬੂਤਰ ਬੈਠਾ। ਮਤਲਬ ਜਿੰਨੀ ਉਹਦੀ ਡਾਰ ਆ, ਉਹ ਆਪਦੀ ਡਾਰ ਤੱਕ ਚੱਲ ਜੂਗਾ ਇਹਦੇ ਨਾਲ। ਸਾਵੇਂ ਹੌਲੀ ਹੌਲੀ ਜਾਣਾ ਉਹਨੇ ਸਰੀਰ ਬਣਾ ਕੇ, ਇਹਦੇ ਨਾਲ ਜਲਦੀ ਜਾਂਦਾ ਥੋੜ੍ਹਾ ਜਿਹਾ। ਇਹ ਨਹੀਂ ਕਿ ਮੈਂ ਗੱਪ ਮਾਰ ਦੇਵਾਂ ਵੀ ਦਿਹਾੜੀ ਉੱਡਣ ਲੱਗ ਪੂ ਜੇ, ਇੰਨਾ ਕਿ ਵੀ ਜਿੰਨੀ ਉਸ ਕਬੂਤਰ ਦੀ ਡਾਰ ਹੋਊਗੀ, ਉਹ ਡਾਰ ਪੂਰੀ ਕਰ ਜੂਗਾ ਉਹ ਬਸ ਆਪਦੀ। ਜੇ ਉਹ 8 ਘੰਟੇ, 9 ਘੰਟੇ ਦੀ ਜਿੰਨੀ ਵੀ ਡਾਰ ਆ, ਕਬੂਤਰ ਆਪਦੀ ਡਾਰ ਤੇ ਚੱਲ ਜੂਗਾ। ਲੋ ਬਾਬੇ, ਬਹਿੰਦੇ ਆ ਤਾਂ ਦੱਸਦੇ ਆ ਤੁਹਾਨੂੰ, ਬਾਕੀ ਦੀ ਕਾਰਵਾਈ ਕਰਦੇ ਆ ਬਾਅਦ ਚੋਂ, ਗੱਲਾਂ ਬਾਤਾਂ ਵੀ ਕਰਾਂਗੇ ਤੇ ਕੋਈ ਨਾ ਕੋਈ ਜੋ ਵੀ ਭਰਾਵਾਂ ਦੇ ਜਿਹੜੇ ਮੈਸੇਜ ਆਉਂਦੇ ਉਹਨਾਂ ਦੇ ਜਵਾਬ ਵੀ ਦਿਆਂਗੇ। ਟਾਈਮ ਹੋ ਗਿਆ 1 ਵਜੇ ਦੇ ਲਗਭਗ ਤੇ ਕਬੂਤਰੀਆਂ ਬਹੁਤ ਉੱਚੀਆਂ ਗਈਆਂ। ਆਹ ਆ ਗਈਆਂ, ਚਾਰ ਆ ਗਈਆਂ, ਇੱਕ ਬਾਹਲੀ ਉੱਚੀ ਖੜ੍ਹੀ ਆ ਤੇ ਸ਼ਾਇਦ ਦੀਂਹਦਾ ਹੋਵੇ ਤੁਹਾਨੂੰ, ਧੁੱਪ ਬਹੁਤ ਆ। ਅੱਜ ਤਾਂ ਹਵਾ ਦਾ ਵੀ ਪੱਤਾ ਨਹੀਂ ਹਿਲਦਾ, ਹੁਣ ਮਾੜੀ ਮਾੜੀ ਚੱਲਣ ਲੱਗੀ ਹਵਾ ਤੇ ਕਬੂਤਰਾਂ ਨੇ ਵੀ ਨਜ਼ਾਰਾ ਬੰਨ੍ਹਿਆ ਪਿਆ ਅੱਜ। ਜਿੱਦਾਂ ਜਿੱਦਾਂ ਗਰਮੀ ਪੈਣ ਡਈ ਆ, ਉੱਦਾਂ ਉੱਦਾਂ ਹੀ ਇਹ ਵੀ ਗਰਮ ਹੋਣ ਡੇ ਪਤੰਦਰ ਅੱਜ। ਤੇ ਅੱਜ ਇਹਨਾਂ ਨੂੰ ਤੁਹਾਨੂੰ ਦੱਸਦਾ ਕਿੱਦਾਂ ਸਾਂਭਣੇ, ਉੱਡ ਕੇ ਆਉਂਦੇ ਕਬੂਤਰ ਜ਼ੋਰ ਲਾ ਕੇ ਜਦੋਂ ਆਏ ਆ, ਕੀ ਦੇਣਾ ਕੀ ਨਹੀਂ। ਵੀਡੀਓ ਪੂਰੀ ਦੇਖਿਓ ਤੇ ਬਣਾਉਂਦੇ ਆਪਾਂ ਗੱਲਬਾਤ ਜੀ ਅੱਜ, ਹੈ ਨਾ, ਕਿੱਦਾਂ ਕਿੱਦਾਂ ਸਾਂਭੀ ਦੇ ਆ, ਕਿੱਦਾਂ ਨਹੀਂ। ਪੂਰਾ ਫਾਇਦਾ ਕਰਾਇਆ ਕਰਾਂਗੇ ਜੇ ਤੁਸੀਂ ਵੀਡੀਓ ਦੇਖਦੇ ਆ ਤੇ ਤੁਹਾਨੂੰ ਫਾਇਦਾ ਮਿਲੇ, ਹੈ ਨਾ, ਟਾਈਮ ਤੁਹਾਡਾ ਖਰਾਬ ਨਾ ਹੋਵੇ। ਜਿੱਦਾਂ ਗੇਮ ਆਪਾਂ ਕਰਦੇ ਆ, ਜਿੱਦਾਂ ਕਬੂਤਰ ਸਾਂਭਦੇ ਆ, ਸਾਰਾ ਉਸੇ ਰੂਟੀਨ 'ਚ ਦੱਸਾਂਗੇ। ਇਹ ਨਹੀਂ ਕਿ ਤਾਂ ਆਹੀ ਕੁਛ ਕਰੀਏ, ਤੁਹਾਨੂੰ ਕੁਛ ਦੱਸੀਏ ਨਾ, ਜੋ ਆਪਾਂ ਕਰਦੇ ਆ ਉਹ ਸਭ ਕੁਝ ਦੱਸਾਂਗੇ ਇਹਦੇ ਵਿੱਚ। ਆਹ ਲਓ ਵੀ, ਛਤਰੀ ਦਾ ਰੰਗ ਚੈੱਕ ਕਰੋ ਜਰਾ। ਹਜੇ ਪੂਰੀ ਨਹੀਂ ਮੈਂ ਮਲੀ, ਇੰਨਾ ਥੋੜ੍ਹਾ ਹੀ ਟਾਈਮ ਲਾਇਆ, ਇੱਕ ਅੱਧੀ ਵਾਰੀ ਇਹਨੂੰ ਹੋਰ ਧੋਵਾਂਗੇ। ਆ ਕਰੋ ਚੈੱਕ ਜਰਾ, ਉਹੀ ਆ, ਕਿੰਨੀ ਗੰਦੀ ਸੀ ਤੇ ਕਿੱਦਾਂ ਨਿਕਲ ਆਈ ਹੈ।
ਚਲੋ ਬਾਬਿਓ, ਆਹ ਕਬੂਤਰੀ ਆਪਣੀ ਬੈਠੀ ਹੁਣ 1 ਵਜੇ, ਆਪਾਂ ਛੱਡੀ ਸੀ 8 ਵੱਜਣ ਚੋਂ 10 ਕੁ ਮਿੰਟ ਪਏ ਸੀ ਹਨਾ, 7:40 50 ਮਿੰਟ ਤੇ ਛੱਡੀ ਸੀ। ਤੇ ਇਹ ਬਹਿਣ ਤੋਂ ਬਾਅਦ ਆਪਾਂ ਸ਼ਹਿਦ ਆ, ਉੱਦਾਂ ਜੇ ਘਰ ਦਾ ਕੱਢਿਆ ਮਿਲ ਜੇ ਸਭ ਤੋਂ ਵਧੀਆ, ਤੇ ਆਪਾਂ ਵੀ ਲਿਆਵਾਂਗੇ, ਉਹ ਖਤਮ ਹੋਇਆ ਹੁਣ ਕਿਤੋਂ। ਇਹ ਹੁਣ ਡਾਬਰ ਦਾ ਆ, ਇਹਦੀ ਇੱਕ ਬੂੰਦ ਸਿਰਫ ਦਿੱਤੀ ਆਪਾਂ ਇਹਨੂੰ, ਮੂੰਹ ਮਾਂ ਸਾਫ਼ ਕਰਕੇ। ਇਹਨੂੰ ਬੈਠੀ ਨੂੰ ਹੋ ਗਏ ਆ ਕੋਈ 15 10 ਕੁ ਮਿੰਟ ਹੋ ਗਏ ਆ। ਮੂੰਹ ਮਾਂ ਹੁਣ ਸਾਫ਼ ਕਰਕੇ ਤੇ ਬੱਤੀ ਬੁੱਤੀ ਫੇਰ ਕੇ ਤੇ ਆ ਇਹਨੂੰ ਆਪਾਂ ਇੱਕ ਇੱਕ ਬੂੰਦ ਦੇਤੀ ਇਹਨੂੰ। ਤੇ ਬਾਕੀ ਵੀ ਦੇਖਦੇ ਆ ਕਦੋਂ ਬਹਿੰਦੀਆਂ ਕਦੋਂ ਨਹੀਂ, ਤੇ ਜੁੜੇ ਰਹੋ ਵੀਡੀਓ ਨਾਲ, ਦੱਸਦੇ ਹਾਂ ਆਪਾਂ ਹਨਾ, ਸਾਰੀ ਜਾਣਕਾਰੀ ਦਵਾਂਗੇ। ਸਾਰੇ Kabootar ਆਪਾਂ ਲਾ ਲਏ ਆ ਤੇ ਇਹਨਾਂ ਨੂੰ ਹੁਣ ਜਿੱਦਾਂ Kabootar ਜ਼ੋਰ ਮੰਨਦੇ ਆ, ਜ਼ੋਰ ਲਾ ਕੇ ਆਏ ਹਨਾ, 1 ਵਜੇ ਬੈਠੀਆਂ, ਮਤਲਬ 5 ਘੰਟੇ 6 ਘੰਟੇ ਲਾ ਕੇ ਆਈਆਂ ਇਹ, 5 5.5 ਘੰਟੇ। ਹੁਣ ਇਹਨਾਂ ਨੂੰ ਆਪਾਂ ਕੁੱਜਾ ਲਿਆਂਦਾ ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਆਹ ਟੈਰਾਮਾਈਸਿਨ ਦਾ ਪਾਊਡਰ ਪਾ ਕੇ ਦੇਣਾ ਪਹਿਲਾਂ। ਜਿਹੜੇ Kabootar ਜ਼ੋਰ ਲਾ ਕੇ ਪਰ ਸਿੱਟ ਕੇ ਬਹਿ ਜਾਂਦੇ, ਖੁਰਾਕ ਨਹੀਂ ਚੱਕਦੇ, ਇਕੱਠੇ ਜਿਹੇ ਹੋ ਕੇ ਬੈਠੇ ਰਹਿੰਦੇ ਆ ਨਾ, ਤੁਸੀਂ ਕਹਿਣਾ ਵੀ ਇਹੀ ਦੱਸਦਾ। ਇਹ ਵੀਰੇ ਸਾਰੀਆਂ ਬਿਮਾਰੀਆਂ ਤੋਂ ਵਧੀਆ ਆ, ਐਵੇਂ ਦਵਾਈਆਂ ਦੇਣ ਦੀ ਲੋੜ ਨਹੀਂ, ਸਿਰਫ ਇਹ ਪਾਓ ਸਿਰਫ 2 ਕੁ ਦਿਨ। ਜਿੱਦਾਂ ਤੁਹਾਨੂੰ ਲੱਗਦਾ ਵੀ ਇਹ Kabootar ਆਪਣੇ ਰੈਡੀ ਨਹੀਂ, ਤੀਜੀ ਚੌਥੀ ਫੜਕੀ ਆ, ਹਜੇ ਜ਼ਿਆਦਾ ਨਹੀਂ ਕੀਤੀ ਹੈ ਨਾ ਇਹਨਾਂ ਨੇ, ਉੱਡੇ ਨਹੀਂ ਕਿ ਤੀਜੀ ਗਡਾਰਾ ਤੀਜੀ ਚੌਥੀ। ਤੇ ਆਹ ਪਾਊਡਰ ਦੀ ਆਪਾਂ ਇੱਕ ਚੁਟਕੀ ਆ ਕੁੰਡੇ 'ਚ ਪਾ ਕੇ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਉਸ ਤੋਂ ਬਾਅਦ ਕੀ ਕਰਨਾ, ਕਿਉਂਕਿ ਹਜੇ ਗਰਮੀ ਘੱਟ ਆ, ਪਾਣੀ ਆਪਾਂ ਰੱਖਤਾ, ਰਜਮਾ ਪੀਣ ਦਿਓ, ਇੰਨੀ ਗਰਮੀ ਹੈ ਨਹੀਂ ਗੀ ਹੈ ਨਾ, ਹਜੇ 35 36 34 33 34 ਇੱਥੇ ਕੁ ਟੈਂਪਰੇਚਰ ਚੱਲਣ ਡਿਆ ਅੱਜ ਦਾ ਜੋ ਹੈਗਾ ਆ। ਤੇ ਆਹ ਜਦੋਂ ਖਿੱਚ ਗਏ ਪਾਣੀ ਪੂਣੀ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਬਦਾਮ ਪਾ ਦੇਣੇ ਆ। ਪਾਣੀ ਖਿੱਚਣ ਤੋਂ ਬਾਅਦ ਬਦਾਮ ਬਦੂਮ ਪਾ ਕੇ, ਜੋ ਦਾਣੇ ਦੂਣੇ ਤੁਸੀਂ ਮਾੜੇ ਮੋਟੇ ਜੋ ਵੀ ਪਾਉਂਦੇ ਖੁਰਾਕ ਹੈ ਨਾ, ਪਾ ਕੇ, ਉਸ ਤੋਂ ਬਾਅਦ ਭੁੱਖੇ ਪੇਟ ਨਹੀਂ ਕਰਨਾ ਕੋਈ ਵੀ ਨੁਕਤਾ ਆਪਾਂ ਜਿਹੜਾ ਕਰਨ ਲੱਗੇ ਨਾ, ਜਿੱਦਾਂ ਆਹ ਵਾਲਾ। ਕਈ ਵਾਰੀ ਕੀ ਕਰਦੇ ਆ, ਜੋ ਵੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਭੁੱਖੇ ਪੇਟ ਦਿੰਦੇ ਆ ਨਾ, ਭੁੱਖੇ ਪੇਟ ਨਹੀਂ ਕਦੀ ਵੀ ਦੇਣਾ। ਭੁੱਖੇ ਪੇਟ ਗਰਮੀ ਪਾਉਂਦੇ ਆ, ਰਜਮੇ ਪੇਟ ਜਿਹੜੇ ਦਾਣੇ ਦੂਣੇ ਨਹੀਂ ਖਿੱਚਦੇ, ਦੇਖਿਓ ਆ ਸਵੇਰ ਨੂੰ ਐਨ ਮੈਂ ਕਿਹਾ ਖਾਲੀ ਹੋਣਗੇ। ਆਹ ਚੈੱਕ ਕਰੋ, ਇਹਦੇ 'ਚ ਇੱਕ ਲੌਂਗ ਆ, ਪਾਣੀ ਦੇਖ ਲਓ, ਇੱਕ ਛੋਟਾ ਜਿਹਾ ਪਤੀਲਾ ਆ ਵੀ ਅੱਧੇ ਕੁ ਲੀਟਰ ਦਾ ਹੋਣਾ, ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਇਆ ਹੈ ਨਾ, ਗਰਮ ਗੁਰਮ ਕੁਛ ਨਹੀਂ ਕੀਤਾ। ਇਹ 'ਚ ਦੋ ਦੋ ਬਦਾਮ ਕੁੱਟ ਕੇ ਪਾਏ ਆ, ਅਜਵੈਣ ਇੱਕ ਚੁਟਕੀ ਇੱਦਾਂ ਭਰ ਕੇ, ਅਜਵੈਣ ਦੀ ਇੱਕ ਚੁਟਕੀ ਭਰ ਕੇ ਸਿੱਟੀ ਆ, ਇੱਕ ਚੁਟਕੀ ਸੌਂਫ ਦੀ ਸਿੱਟੀ ਆ, ਇੱਕ ਲੌਂਗ ਸਿੱਟਿਆ ਆ ਤੇ ਕਾਲੀ ਇਲਾਚੀ ਦੇ 5 ਦਾਣੇ ਸਿੱਟੇ ਆ, ਤੇ ਇੱਦਾਂ ਹੀ ਚੁਟਕੀ ਭਰ ਕੇ ਮੇਥੇ ਸਿੱਟੇ ਆ, ਜਿਹੜੇ ਮੇਥੇ ਹੁੰਦੇ ਆ ਹੈ ਨਾ, ਮੇਥੇ ਸਿੱਟੇ ਆ ਸਾਬਤੇ ਮੇਥੇ। ਤੇ ਆਹ ਕਰੋ ਚੈੱਕ, ਇਹਦੇ 'ਚ ਥੋੜ੍ਹਾ ਜਿਹਾ ਹੁਣ ਆਪਾਂ ਪਾਉਣਾ ਸ਼ਹਿਦ, ਤੇ ਇਹਨੂੰ ਚੰਗੀ ਤਰ੍ਹਾਂ ਭਿੱਜਿਆ ਰਿਹਾ, ਆਹ ਫੋਲ ਪੇਪਰ ਨਾਲ ਢੱਕ ਦੇਣਾ, ਜਿਹੜੀ ਇਹਦੀ ਭਾਫ ਭੂਫ ਜੀ ਆ ਬਾਹਰ ਨਾ ਜਾਵੇ ਹੈ ਨਾ। ਗਰਮ ਮਾੜਾ ਜਿਹਾ ਪਾਣੀ ਗਰਮ ਕਰਨਾ ਆ ਸਿਰਫ ਕੋਸਾ ਜਿਹਾ, ਜਦੋਂ ਪਾਣੀ ਗਰਮ ਹੋ ਗਿਆ ਉਹ ਲਾਹ ਲੈਣਾ, ਲਾਹ ਕੇ ਚੀਜ਼ਾਂ ਇਹਦੇ ਵਿੱਚ ਭਿਓ ਕੇ ਰੱਖ ਦੇਣੀਆਂ ਤੇ ਘੱਟੋ ਘੱਟ 2 ਘੰਟੇ 3 ਘੰਟੇ ਇਹਨੂੰ ਭਿੱਜਿਆ ਰਹਿਣ ਦੇਣਾ, ਉਬਾਲਣਾ ਨਹੀਂ ਹੈਗਾ, ਨਹੀਂ ਤਾਂ ਤਸੀਰ ਇਹਦੀ ਗਰਮ ਹੋ ਜਾਣੀ ਆ।
ਇਹ ਪਾਣੀ ਤੁਸੀਂ ਜਦੋਂ ਬਦਾਮ ਬਦੂਮ ਦਾਣਾ ਦੂਣਾ ਪਾਣ ਤੋਂ ਬਾਅਦ 5 ਸੀਸੀ ਪਾਣੀ ਲੈਣਾ ਇਹਦੇ ਵਿੱਚੋਂ, 5 ਸੀਸੀ ਇਹ ਤੇ 5 ਸੀਸੀ ਲੈਣਾ ਤੁਸੀਂ ਨੋਰਮਲ ਪਾਣੀ, ਠੀਕ ਆ। ਦਾਣਾ ਦੂਣਾ ਖਾ ਕੇ, ਪਾਣੀ ਪੂਣੀ ਪੀ ਕੇ ਜਦੋਂ ਆਪਦੇ Kabootar ਸੈੱਟ ਹੋ ਗਏ, ਅੱਧੇ ਘੰਟੇ ਬਾਅਦ ਤੁਸੀਂ ਆਹ ਪਾਣੀ ਦੇ ਦੇਣਾ। ਜ਼ਿਆਦਾ ਨਹੀਂ ਦੇਣਾ, ਸਿਰਫ ਇੱਕ ਜਾਂ ਦੋ ਵਾਰੀ ਬਸ। ਉਹ ਵੀ ਦਾਣਾ ਖਾਣ ਤੋਂ ਬਾਅਦ ਦੇਣਾ। ਜੇ ਭੁੱਖੇ ਪੇਟ ਦੇ ਦਿੱਤਾ ਤੇ ਇਹਨਾਂ ਇਹਦੇ ਮਤਲਬ ਗਰਮੀ ਪੈ ਜਾਣੀ ਇਹਨਾਂ ਦੇ। ਤੇ ਉੱਦਾਂ ਤਾਂ ਗਰਮੀ ਜੇ ਆਪਾਂ ਗਰਮ ਕਰਾਂਗੇ ਜ਼ਿਆਦਾ, ਤਸੀਰ ਇਹਦੀ ਗਰਮ ਤਾਂ ਹੁੰਦੀ ਹੁੰਦੀ ਆ। ਜੇ ਆਪਾਂ ਉੱਦਾਂ ਭੇਨੇ ਆ ਤੇ ਉਹ ਤਸੀਰ ਗਰਮ ਨਹੀਂ ਹੁੰਦੀ ਇਹ ਚੀਜ਼ਾਂ ਦੀ। ਤੁਸੀਂ ਮੈਂ ਕਿਹਾ 2 ਦਿਨ ਕਰਕੇ ਦੇਖੋ, ਤੁਹਾਡੇ ਕਬੂਤਰਾਂ 'ਚ ਤੁਹਾਨੂੰ ਆਪ ਫਰਕ ਲੱਗੂਗਾ। ਤੇ ਜਿਸ ਬਾਈ ਨੇ ਕਮੈਂਟ ਕੀਤਾ ਸੀਗਾ, ਉਹ ਬਾਈ ਦਾ ਨਾਂ ਸੀਗਾ ਹਰਮਨ ਸਿੱਧੂ। ਤੇ ਜਿਹੜੇ ਵੀ ਬਾਈ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰਨਗੇ, ਆਪਾਂ ਵੀਡੀਓ 'ਚ ਉਹਨਾਂ ਦਾ ਨਾਂ ਲਿਆ ਕਰਾਂਗੇ। ਹਾਂਜੀ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਾਂ ਅਗਲੀ ਵੀਡੀਓ ਕਿਸ ਨੁਕਤੇ ਤੇ ਪਾਈਏ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਓਕੇ ਬਾਬਿਓ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ।